ਮੇਰਾ ਨਾਮ ਨੀਤਨਾ ਜੀ ਅਸੀਂ 2020 ਚੋਂ ਛੱਤ ਤੇ ਉੱਪਰ ਪਹਿਲੇ ਵੈਜੀਟੇਬਲ ਗ로우 ਕੀਤੀਆਂ ਸੀ ਤੇ 2020 ਤੋਂ ਬਾਅਦ ਸਾਨੂੰ ਥੋੜਾ ਰਿਸਪੌਂਸ ਅੱਛਾ ਮਿਲਿਆ 2021 ਚ ਅਸੀਂ 2 ਕਨਾਲ ਪੈਲੀ ਲਈਤੀ ਉਹਨੂੰ ਪਹਿਲੇ ਵਿਧਾਇਆ ਉੱਤੇ ਐਕਸਪੀਰੀਅੰਸ ਕੀਤੇ ਆਪਣੇ ਜਿਹੜੇ ਫਲੋਸਫੀ ਉਹਨਾਂ ਨੂੰ ਦੂਰ ਕੀਤਾ ਹੁਣ ਅੱਜ ਦੀ ਡੇਟ ਚ ਅਸੀਂ 1.5 ਏਕੜ ਦੇ ਉੱਪਰ ਕਰ ਰਹੇ ਹਾਂ ਜਿਹਦੇ ਉੱਤੇ ਵੈਜੀਟੇਬਲ ਤੇ ਫਲਾਵਰ ਅਸੀਂ ਦੋਨੋਂ ਖੇਤੀ ਕਰ ਰਹੇ ਹਾਂ ਵੈਜੀਟੇਬਲ ਦੇ ਉੱਪਰ ਗਾਰਗਰੀਏ ਤੇ ਅਸੀਂ ਪੌਦਾ ਤਿਆਰ ਕਰਕੇ ਫਾਰਮਰ ਨੂੰ ਦੇਈਦਾ ਫਾਰਮਰ ਅਗੋਂ ਨੂੰ ਕਮਰਸ਼ੀਅਲ ਲੈਵਲ ਤੇ ਲਗਾ ਕੇ ਤੇ ਫਲਾਵਰ ਦੀ ਗੱਲ ਕਰੀ ਹੁਣ ਅਸੀਂ ਫਲਾਵਰ ਦਾ ਕਨਸੈਪਟ ਲੈ ਕੇ ਆਏ ਆ ਫਲਾਵਰ ਵੱਖ-ਵੱਖ ਤਰ੍ਹਾਂ ਦੇ ਸਾਰੇ ਫਲਾਵਰ ਗ로우 ਕਰਕੇ ਅਸੀਂ ਉਹ ਵੀ ਪ੍ਰੋਵਾਈਡ ਕਰਾ ਰਹੇ ਨਰਸਰੀ ਵਾਲਿਆਂ ਨੂੰ ਤੇ ਖੁਦ ਸਾਡੀ ਆਪਣੀ ਸ਼ਾਪ ਤੇ ਵੀ ਮਿਲਦੇ ਪ੍ਰੋਵਾਈਡ ਹੁੰਦੇ ਆ ਤੇ ਉਹ ਅਸੀਂ ਡੋਟ ਟੂ ਡੋਰ ਕਈ ਘਰ ਵਾਲੇ ਹੁੰਦੇ ਡੋਟ ਟੂ ਡੋਰ ਲੈ ਜਾਂਦੇ ਨੇ ਫੁੱਲਾਂ ਦੀ ਖੇਤੀ ਵੀ ਸ਼ੁਰੂ ਕੀਤੀ ਨਾਲ ਫੁੱਲਾਂ ਦੇ ਫੁੱਲਾਂ ਦੀ ਖੇਤੀ ਵੀ ਸ਼ੁਰੂ ਕੀਤੀ ਹੈ ਜੀ ਹਜੇ স্মਾਲ ਸਕیل ਤੇ ਕੀਤੀ ਕਹਿੰਦੇ ਨਾ ਇੱਕਦਮ ਛਾਲ ਨਹੀਂ ਮਾਰਨੀ ਚਾਹੀਦੀ ਪਹਿਲੇ স্মਾਲ ਸਕیل ਤੇ ਕੀਤੀ ਆ ਕਿ ਕੀ ਰਿਸਪੌਂਸ ਮਿਲਦਾ ਕੀ ਨਹੀਂ ਮਿਲਦਾ ਜਿੰਨਾ ਸੀ ਕੀਤਾ ਬਹੁਤ ਅੱਛਾ ਰਿਸਪੌਂਸ ਮਿਲਿਆ ਸਾਨੂੰ ਅਗਰ ਅਸੀਂ ਗੱਲ ਕਰੀਏ ਹੈ ਤੇ ਸਿਰਫ ਬੜਾ ਡੇਲੀ ਨੀਡ ਆ ਹਾਰਾਂ ਚ ਜਾਣਾ ਫਲਾਏ ਮੰਦਰਾ ਚ ਜਾਣਾ ਇੱਕ ਨੀਡ ਆ ਬਹੁਤ ਜ਼ਿਆਦਾ ਇਹਦੀ ਜਿੰਨੀ ਪ੍ਰੋਡਕਸ਼ਨ ਵਧ ਕੀਤੀ ਜਾਵੇ ਉੰਨੀ ਹੀ ਵਧੀਆ ਉਧਰ ਜਿਹੜੇ ਆਮ ਤੌਰ ਤੇ ਇਹ ਫੁੱਲ ਕਿੱਥੋਂ ਹੁੰਦੇ ਨੇ ਸਾਰੇ ਜਿਹੜੇ ਜਿਹੜੇ ਪਹੜੀ ਕਰਦਾ ਆਪਣੇ ਪੰਜਾਬ ਚ ਆ ਗਿਆ ਆਪਣੇ ਜ਼ਿਲ੍ਹੇ ਚ ਆ ਗਿਆ ਉਹ ਇਹਦਾ ਕੋਈ ਨਹੀਂ ਆਪਣਾ ਅਗਰ ਅਸੀਂ ਗੱਲ ਕਰੀਏ ਸਾਡੇ ਕੋ ਥੋੜੇ ਇਸ ਸਾਲ ਲੈ ਕੇ ਗਏ ਨੇ ਇੱਕ ਫਾਰਮਰ ਨੇ ਕੀਤੀ ਹੈ ਖੇਤੀ ਆਪਣਾ ਫਲਾਵਰ ਦੀ ਬਾਕੀ ਅਗਰ ਅਸੀਂ ਗੱਲ ਕਰੀਏ ਤੇ ਸਪਲਾਈ ਜ਼ਿਆਦਾਤਰ ਹਿਮਾਚਲ ਤੋਂ ਜਾਂ ਪੂਨੇ ਪੂਨੇ ਤੋਂ ਹੋ ਰਹੀ ਹੈ ਉਹ ਤੋਂ ਆਉਂਦੇ ਆ ਤੇ ਉਨੀ ਪ੍ਰੋਡਕਸ਼ਨ ਮੱਕੀ ਕੋਸਟਿੰਗ ਵਧ ਆਉਂਦੀ ਹੈ ਜਦੋਂ ਟ੍ਰਾਂਸਪੋਰਟੇਸ਼ਨ ਤੇ ਆਣਾ ਅਗਰ ਇਹ ਚੀਜ਼ ਇੱਥੇ ਤਿਆਰ ਹੋ ਜੇ ਤੇ ਉਹੀ ਸਸਤੀ ਹੋ ਜਾਏਗੀ ਹੌਣ ਵਾਲੇ ਸਮਝ ਕੀ ਹੋਣਾ ਸੋਚਾ ਪ੍ਰੋਜੈਕਟ ਕਰਨਾ ਦੇਖੋ ਆਪਸੀ ਫਰਵਰੀ ਚ ਦੇ ਇੱਕ ਸੀਡ ਲੈ ਕੇ ਆ ਰਹੇ ਆ ਉਹ ਲੈਬ ਚਕ ਤਿਆਰ ਕੀਤਾ ਗਿਆ ਜਿਹੜਾ ਕਿ ਇਕੋ ਪਲਾਂਟ ਨੂੰ ਮਾਰਚ ਬੈਂਗਨ ਟਮਾਟਰ ਲੱਗੇਗਾ ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਵੀ ਪੰਜਾਬ ਲੈਵਲ ਤੇ ਕਿਸੇ ਕੋ ਸੀਡ ਹੈਗਾ ਇਹ ਵਾਲਾ ਦੂਸਰਾ ਅਸੀਂ ਕਿ ਖੇਤੀ ਮੈਂ ਸਟੱਡੀ ਕਰ ਰਹੇ ਆ ਜਿੱਦਾਂ ਮੇਰੀ ਸਟੱਡੀ ਜਿਹਦੇ ਉਹਦੇ ਮੇਰੇ ਇਹ ਡਾਊਟ ਨੇ ਉਹ ਕਲੀਅਰ ਹੋ ਜਾਣਗੇ ਫਿਰ ਅਸੀਂ ਕੇਸਰ ਦੀ ਖੇਤੀ ਦਾ ਵੀ ਸੈਟਅਪ ਲਾਵਾਂਗੇ। ਕੀ ਪੀਰਾ ਕਿ ਨੋਜਾਨ ਨੂੰ ਇਹੀ ਹੈ ਵੀ ਬਾਹਰ ਵਾਲੇ ਪਾਸੇ ਇੱਕ ਏਮਨਾ ਬਣਾਓ ਆਪਣੇ ਪੰਜਾਬ ਚ ਵੀ ਬਹੁਤ ਕੋਚ ਹੈ ਅਗਰ ਕਰਨਾ ਚਾਹੀਏ। ਤੇਰਾ ਨਾਮ ਜਤੈਨ ਜੀ ਅਸੀਂ ਵੈਜੀਟੇਬਲਸ ਦੇ ਵਿੱਚ ਸਾਰੀਆਂ ਵੈਰਾਈਟੀਆਂ ਜਿੱਦਾਂ ਇੰਗਲਿਸ਼ ਵੈਜੀਟੇਬਲਸ ਹੋ ਗਈਆਂ ਜਾਂ ਗਰਮੀ ਦੇ ਹੁਣ ਅਪਕਮਿੰਗ ਸੀਜ਼ਨ ਚ ਸਮਰ ਦੀ ਵੈਰਾਈਟੀਆਂ ਨੇ ਉਹ ਸਾਰੀਆਂ ਤਿਆਰ ਕਰ ਰਹੇ ਹਾਂ। ਫਲਾਵਰਸ ਹੀ ਖੇਤੀ ਸੂ ਸ਼ੁਰੂ ਕੀਤੀ ਹੈ ਪਿਛਲੇ ਸਾਲ ਤੋਂ ਫਲਾਵਰਸ ਦਾ ਬੜਾ ਅੱਛਾ ਰਿਜ਼ਲਟ ਮਿਲਿਆ ਸਾਨੂੰ ਔਰ ਵਧੀਆ ਖੇਤੀ ਕਰ ਟੜ ਨਾਲ ਸਹਿਤਾ ਕੋਣ ਕਰਦਾ ਵਾ ਤਾਂ ਪਿਛੇ ਵੱਜ ਤੁਸੀਂ ਕੀ ਕਰਦਾ ਕਰਦਾ ਮੇਰਾ ਬ੍ਰਦਰ ਨਾਲ ਮੈਂ ਪਿਛੇ ਤੋਂ ਮੈਨੂੰ ਤੇ 17 ਸਾਲ ਹੋ ਗਏ ਸ਼ਾਪ ਤੇ ਆਪਣੀ ਮੇਰੀ ਸ਼ਾਪ ਹੈ ਤੇ ਇਹਨੇ ਮੈਨੂੰ ਜੁਆਇਨ ਕੀਤਾ ਸੀ 2014 ਦੇ ਕੋਲ ਜਦੋਂ ਇਹ ਪਾਸ ਆਊਟ ਹੋ ਗਿਆ ਸੀ ਤੇ ਉਸ ਤੋਂ ਬਾਅਦ ਇਹਨੇ ਮੇਰੇ ਫੈਮਿਲੀ ਮਿਲ ਕੇ ਬਿਜ਼ਨਸ ਸੰਭਾਲਿਆ ਨਾਲ ਤੇ ਸਾਨੂੰ ਲਾਕਡਾਊਨ ਦੇ ਵਿੱਚ ਥੋੜਾ ਮੌਕਾ ਮਿਲਿਆ ਸੀ ਕੰਮ ਕਰਨ ਦਾ ਸੋਚਣ ਦਾ ਕਿ ਵਾਕਿਆ ਚੀਜ਼ ਇੱਕ ਨਵੀਂ ਹੈ ਟੈਕਨਿਕ ਜਿਹੜੀ ਇੱਥੇ ਪੰਜਾਬ ਚ ਹੈ ਨਹੀਂ ਹੈ ਆਪਣੇ ਅਦਰ ਗੁਰਦਾਸਪੁਰ ਡਿਸਟ੍ਰਿਕਟ ਦੀ ਸਾਈਡ ਤੇ ਅਸੀਂ ਇਹਨੂੰ ਇਹਦੇ ਵੱਲ ਸ਼ੁਰੂ ਕੀਤਾ ਕੋਠੇ ਤੋਂ ਸਟਾਰਟ ਕਰਕੇ ਫਿਰ ਅਸੀਂ ਦੋਗਣਾਂ ਜਗ੍ਹਾ ਲਈਤੀ ਹੁਣ ਡੇ ਪਰ ਉਹਨੂੰ ਉਮੀਦ ਹੈ ਕਿ ਇਸ ਤੋਂ ਵਧਾਵਾਂਗੇ ਕੰਮ ਘਟਾਵਾਂਗੇ ਨਹੀਂ ਵਧਾਵਾਂਗੇ ਔਰ ਜਿੰਨੇ ਸਾਡੇ ਨਾਲ ਵਰਕਰ ਜੁੜੇ ਨੇ ਉਹਨਾਂ ਨੂੰ ਵੀ ਨਾਲ ਬੇਰੋਜ਼ਗਾਰ ਜਿਹੜੇ ਉਹਨਾਂ ਨੂੰ ਵੀ ਕੰਮ ਮਿਲ ਰਿਹਾ ਤੇ ਵਧੀਆ ਸਰਚ ਕਰ ਰਿਹਾ ਸਰ ਵਧੀਆ ਤੁਸੀਂ ਇੰਜੀਨੀਅਰ ਕੀਤੀ ਹੈ ਜੀ ਹਾਂਜੀ ਮੈਂ ਵੀ ਇੰਜੀਨੀਅਰ ਕੀਤੀ ਹੈ ਆਪਣੀ ਆਈਟੀ ਇਨਫੋਰਮੇਸ਼ਨ ਟੈਕਨੋਲੋਜੀ ਆਪਣੇ ਅਦਰ ਐਸਐਸਐਮ ਕਾਲਜ ਤੋਂ ਦੀਨਾ ਨਗਰ ਤੋਂ ਬ੍ਰਦਰ ਨੇ ਤੇ ਲਵਲੀ ਇੰਸਟੀਚਿਊਟ ਤੋਂ ਕੀਤੀ ਹੈ ਮੈਂ ਲੋਕਲੀ ਕੀਤੀ ਹੈ ਰੁਝਾਨ ਕਿਸ ਤਰ੍ਹਾਂ ਆਇਆ ਇਸ ਲਈ ਰੁਝਾਨ ਇੱਕ ਲਈ ਆਪਣਾ ਫੈਮਿਲੀ ਬਿਜ਼ਨਸ ਹੈ ਨਾ ਐਗਰੀਕਲਚਰ ਦਾ ਸੀਡਰੰ ਪੈਸਟੇਟ ਦਾ ਤੇ ਥੋੜਾ ਇਹਦਾ ਚੁਕავਤਾ ਆਇਆ ਕਿ ਅੱਜਕੱਲ ਕੰਪੀਟੀਸ਼ਨ ਦਾ ਜ਼ਮਾਨਾ ਬਹੁਤ ਹੈ ਠੀਕ ਹੈ ਔਰ ਚੀਜ਼ ਬਾਜ਼ਾਰ ਨਾਲੋਂ ਹਟ ਕੇ ਅਗਰ ਕੁਝ ਕਰਾਂਗੇ ਮੇਰੇ ਦਾਦਾ ਜੀ ਸਟਾਰਟਿੰਗ ਤੋਂ ਪਹਿਲੇ ਪਨੀਰ ਦਾ ਕੰਮ ਕਰਦੇ ਸੀ ਪਰ ਉਹ ਹੋਰ ਤਰੀਕੇ ਨਾਲ ਕਰਦੇ ਸੀ ਅਸੀਂ ਉਹਨੂੰ ਉਸ ਚੀਜ਼ ਨੂੰ ਕਰਕੇ ਥੋੜਾ ਮੋਲਡ ਕਰਕੇ ਕਿ ਨਵੇਂ ਤਰੀਕੇ ਨਾਲ ਤਿਆਰ ਕਰੀਏ ਫਿਰ ਬ੍ਰਦਰ ਪੂਨੇ ਗਿਆ ਸੀ ਆਪਣੀ ਆਪਣਾ ਕੋਚਿੰਗ ਲੈਣ ਲਈ ਉੱਥੋਂ ਸਾਰਾ ਸਿੱਖਿਆ ਆਪਣੇ ਡਾਊਟਸ ਵਗੈਰਾ ਕਲੀਅਰ ਕੀਤੇ ਪ੍ਰੋਟ੍ਰੇਜ਼ਾ ਕੰਮ ਸ਼ੁਰੂ ਕੀਤਾ ਤੇ ਹੁਣ ਅਪਕਮਿੰਗ ਪ੍ਰੋਜੈਕਟ ਕਾਫੀ ਲੈ ਕੇ ਆ ਰਹੇ ਹਾਂ ਜਿੱਦਾਂ ਹਾਈਡਰੋਪੋਨਿਕ ਦਾ ਸੋਚ ਜਿੱਦਾਂ ਸਬਜ਼ੀ ਦੀ ਤੁਸੀਂ ਪੇਰਵਰ ਕਰਦੇ ਆਗੇ ਉਹ ਤੇ ਜਿਹੜੀ ਖਾਦਾਂ ਵੱਖ-ਵੱਖਾਂ ਦਾ ਕਿੰਨਾ ਕਿ ਇਸਤੇਮਾਲ ਕੀਤਾ ਜਾਂਦਾ ਜੀ ਸਰ ਖਾਦ ਅਸੀਂ ਜਿਆਦਾ ਜਰਰੀਲੀ ਖਾਦ ਨਹੀਂ ਯੂਜ਼ ਕਰਦੇ ਜਿਦਾਂ ਯੂਰੀਆ ਆਪਣਾ ਇਹ ਚੀਜ਼ਾਂ ਸੀ ਯੂਜ਼ ਨਹੀਂ ਕਰਦੇ ਅਸੀਂ ਆਰਗੈਨਿਕ ਖਾਦਾਂ ਯੂਜ਼ ਕਰਦੇ ਹਾਂ ਜਿਦਾ ਵਰਮੀ ਕੰਪੋਸਟ ਹੋ ਗਈ ਹੋਰ ਆਰਗੈਨਿਕ ਮੈਨਰਸ ਬੜੇ ਆਉਂਦੇ ਨੇ ਕੰਪਨੀਆਂ ਦੇ ਉਹ ਯੂਜ਼ ਕਰਦੇ ਹਾਂ ਕਿੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਤੇ ਕਿੰਨੇ ਅੰਦ ਵਿੱਚ ਵਾਧਾ ਹੋਇਆ ਕਿੰਨਾ ਫਾਇਦਾ ਮਾਰਿਆ ਸਰ ਉਦਾਂ ਇਸ ਫੀਲਡ 'ਚ ਮੰਨੋ ਕਿ ਅਸੀਂ 2020 ਤੋਂ ਸਟਾਰਟ ਕੀਤਾ ਹੈ ਤੇ ਜਿਹੜਾ ਹਾਈ ਸਕੇਲ ਤੇ ਜਿਹੜਾ ਅਸੀਂ ਆ ਦੋ ਸਾਲ ਹੋਏ ਸਾਨੂੰ ਕਰਦੇ ਤੇ ਵਧੀਆ ਪ੍ਰੋਫਿਟ ਮਿਲ ਰਿਹਾ ਸਰ ਅੱਛਾ ਵਾ ਮਲਕੀ ਆਪਣਾ ਕਰਜ਼ਾ ਪਾਣੀ ਸਾਈਡ ਬਾਈ ਸਾਈਡ ਵੀ ਨਿਕਲ ਰਿਹਾ ਔਰ ਦੁਕਾਨ ਦਾ ਕੰਮ ਵੀ ਚੱਲ ਰਿਹਾ ਤੇ ਵਧੀਆ ਖਰਚਾ ਨਿਕਲ ਰਿਹਾ ਸਰ